ਤੁਸੀਂ ਦੇਖੋ, ਹੜ੍ਹਾਂ ਦੀ ਸਥਿਤੀ ਜਿਹੜੀ ਆ ਉਹ ਤਾਂ ਠੀਕ ਹੋ ਗਈ ਆ, ਪਰ ਅਜੇ ਵੀ ਰਾਹਤ ਕਾਰਜ ਚੱਲਦੇ ਆ ਟਿੰਡੀ ਵਾਲੇ ਪਿੰਡ ਦੇ ਵਿੱਚ ਆ। ਤੁਸੀਂ ਵੇਖੋ, ਸਾਡੇ ਆਰਮੀ ਦੇ ਜਵਾਨ ਲੱਗੇ ਹੋਏ ਨੇ, ਪਿੰਡ ਦੇ ਲੋਕ ਵੀ ਲੱਗੇ ਹੋਏ ਨੇ, ਨਰੇਗਾ ਵਾਲੇ ਵੀ ਲੱਗੇ ਹੋਏ ਨੇ, ਪਰ ਇੱਥੇ ਕਿਤੇ ਨਾ ਕਿਤੇ ਜਿਹੜੇ ਆ ਸਰਕਾਰ ਤੇ ਪ੍ਰਸ਼ਾਸਨ ਦੀ ਜਿਹੜੀ ਪਹੁੰਚ ਆ ਉਹ ਨਹੀਂ ਹੈਗੀ। ਅ, ਲੋਕਾਂ ਦਾ ਕਹਿਣਾ ਕਿ ਇੱਥੇ ਪ੍ਰਸ਼ਾਸਨ ਜਿਹੜਾ ਪਹੁੰਚਿਆ ਨਹੀਂ ਆ। ਤੇ ਸਾਬਕਾ ਐਮਐਲਏ ਫਿਰੋਜ਼ਪੁਰ ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਰ ਦੇਖੋ, ਇਹ ਟਿੰਡੀ ਵਾਲਾ ਪਿੰਡ ਜਿਹੜਾ ਪਿੰਡ ਹੈ ਨਾ, ਐਤਕੀ ਸਥਿਤੀ ਹੋਰ ਹੋ ਗਈ ਆ ਕਿ ਇਹਨਾਂ ਨੂੰ ਜਿਹੜਾ ਦਰਿਆ ਆ ਉਹਨੇ ਟੱਕਰ ਲਾਉਣੀ ਸ਼ੁਰੂ ਕਰਤੀ। ਪਰਲੇ ਪਾਸੇ ਪੌਂਡ ਜਿਹੜੀ ਆ ਉਹ ਜੰਮ ਗਈ ਆ ਤੇ ਹੁਣ ਜਿਹੜਾ ਪਾਣੀ ਦਾ ਵਹਾਅ ਉਹ ਪੂਰਾ ਟਿੰਡੀ ਵਾਲੇ ਪਾਸੇ ਹੋ ਗਿਆ। ਜਿੱਥੇ ਮੈਂ ਖੜਾ ਇਸ ਏਰੀਆ ਦੇ ਵਿੱਚ ਇੱਥੇ ਇੱਕ ਹਵੇਲੀ ਵੀ ਸੀ, ਦੋ ਚਾਰ ਕੋਠੇ ਵੀ ਸੀ ਉਹਦੇ ਵਿੱਚ। ਇਸ ਜਗ੍ਹਾ ਤੇ ਵੀ ਇੱਕ ਕੋਠਾ ਸੀ ਜਿਹੜਾ ਕਿ ਉਹਨਾਂ ਨੇ ਉਧੇੜ ਲਿਆ ਕਿਉਂਕਿ ਬਿਲਕੁਲ ਦਰਿਆ ਨਾਲ ਆ ਗਿਆ। ਸਥਿਤੀ ਦਰਿਆ ਨੇ ਜਿਹੜੀ ਚੇਂਜ ਕਰ ਲਈ ਆ, ਮੁਹਾਰ ਚੇਂਜ ਕਰ ਲਿਆ, ਤਾਂ ਪਿੰਡ ਵਾਲੇ ਪਾਸੇ ਨੂੰ ਢਾਹ ਲੱਗੀ ਆ ਤੇ ਇੱਥੇ ਹੁਣ ਰਾਹਤ ਕਾਰਜ ਚੱਲ ਰਹੇ ਆ। ਟਿੰਡੀ ਵਾਲੇ ਪਿੰਡ ਦੇ ਵਿੱਚ ਹੁਣ ਸਥਿਤੀ ਕੀ ਆ? ਅ, ਹਾਂਜੀ ਵੀਰ, ਕੀ ਨਾਮ ਆ?
ਪ੍ਰਕਾਸ਼ ਸਿੰਘ।
ਅ, ਕੀ ਸਥਿਤੀ ਹੈ ਹੁਣ ਤੁਹਾਡੇ ਪਿੰਡ ਦੇ ਹਾਲਾਤ? ਪਾਣੀ ਤਾਂ ਲਹਿ ਗਿਆ, ਜ਼ਮੀਨਾਂ ਵੀ ਖਾਲੀ ਹੋ ਗਈਆਂ ਤੇ ਹਜੇ ਵੀ ਲੱਗੇ ਹੋਏ ਜੀ।
ਅਸੀਂ ਆ ਜਿਹੜਾ ਤੁਹਾਨੂੰ ਪਤਾ ਨੋਚ ਬਾਰੇ ਲੱਗੇ ਹੋਏ ਸੀ ਵੀ ਨੋਚ ਇਹ ਜਿਹੜੀ ਗੱਟਿਆਂ ਦੀ ਹੈ, ਗੱਟਿਆਂ ਦੀ ਪਾਣੀ ਅੱਗੇ ਇਹ ਰੁਕ ਨਹੀਂ ਸਕਦੀ।
ਅੱਛਾ ਜੀ।
ਅਸੀਂ ਤੇ ਇੰਨੀ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਜਿਹੜਾ ਵੀ ਹੈਗਾ ਵੀ ਮ- ਫੀਤਾ ਮਾਰ ਕੇ ਤੇ ਇਹਨੂੰ ਨਾਪ ਤੋਲ ਕਰਕੇ ਇਹਦੀ ਜਿਹੜੀ ਪ੍ਰਪੋਜ਼ਲ ਬਣਾ ਕੇ ਤੇ ਇਹ ਉੱਪਰ ਭੇਜੀ ਜਾਵੇ ਤੇ ਨੋਚ ਪੱਕੀ ਬਣਾਈ ਜਾਏ ਤੇ ਫਿਰ ਹੀ ਪਿੰਡ ਬਚ ਸਕਦਾ। ਜੇ ਇਦਾਂ ਗੱਟਿਆਂ ਨਾਲ ਇਹ ਹਿਸਾਬ ਲਾ ਲਓ ਵੀ ਨੌ ਕਿੱਲੇ ਵਾਟ ਸੀ ਦਰਿਆ ਪਿੱਛੇ ਤੇ ਨੌ ਕਿੱਲੇ ਤੋਂ ਹਿਸਾਬ ਲਾ ਪਿੰਡ ਦੇ ਮੁੱਢੇ ਆ ਗਿਆ ਕੱਟ ਕੇ, ਤੇ ਜੇ ਮੰਨ ਲਓ ਦੂਜੀ ਵਾਰੀ ਫਿਰ ਪਾਣੀ ਆ ਗਿਆ ਤੇ ਪਿੰਡ ਇਕਣਾ ਰੁੜ ਜਾਏਗਾ।
ਅੱਛਾ। ਵੀ ਇਹ ਕਿੰਨਾ ਡੂੰਘਾ ਪਾਣੀ ਹੋਊਗਾ ਇਸ ਟਾਈਮ?
ਇਹ ਇੱਥੇ ਲਗਭਗ ਹੈਗਾ ਵੇ ਤੀਹ ਤੋਂ ਸੌਰੀ ਚਾਲੀ ਤੋਂ ਪੰਤਾਲੀ ਦੇ ਵਿੱਚ ਵਿੱਚ ਆ ਮਿੰਤੀ ਹੋਈ ਸੀ, ਉਸ ਦਿਨ ਵੀ ਇੱਥੇ ਲਾਇਆ ਸੀ, ਵਾਂਝ ਹੀ ਨਹੀਂ ਥੱਲੇ ਲੱਗਦਾ।
ਮਿਣਿਆ ਕਦੀ ਕੋਈ ਮਿੰਤੀ ਕੀਤੀ? ਢਾਹ ਜੇ ਲੱਗੀ ਐ ਲੱਗੀ ਰਹੀ ਤੇ ਪਿੰਡ ਨੂੰ ਨੁਕਸਾਨ ਹੋ ਸਕਦਾ।
ਇਹ ਤਾਂ ਜੀ ਵੇਖੋ, ਆਹ ਤੁਹਾਡੇ ਕੋਲ ਲਾਇਆ, ਮਾੜਾ ਜਿਹਾ ਬਚਾਅ ਕੀਤਾ ਹੈ। ਜੇਕਰ ਪਹਿਲਾਂ ਜਿਵੇਂ ਪਾਣੀ ਵ- ਵਗਦਾ ਸੀ, ਇਹ ਤਾਂ ਅੱਜ ਨੂੰ ਲੈ ਜਾਣਾ ਸੀ, ਖਣਾ ਪਿੰਡ ਲੈ ਜਾਣਾ ਸੀ। ਇਹ ਤਾਂ ਫਿਰ ਵੀ ਪਿੰਡ ਵਾਲਿਆਂ ਦਾ ਬੀਐਸਐਫ ਆਰਮੀ ਨਾਲ ਇਹਨਾਂ ਦੀ ਇਮਦਾਦ ਨਾਲ ਹਿਸਾਬ ਨਾਲ ਫਿਰ ਵੀ ਅਸੀਂ ਠੱਲਾ ਪਾ।
ਪ੍ਰਸ਼ਾਸਨ, ਕੋਈ ਮਹਿਕਮੇ ਦੇ?
ਮਹਿਕਮੇ ਦੇ ਵੇਖੋ ਜੀ, ਆ ਗੱਟੇ ਦੇ ਗਏ। ਇਹ ਵੀ ਖਰੇ ਮੇਰੇ ਖਰੇ ਬੀਐਸਐਫ ਦੇ ਇੱਕ ਪ੍ਰਸ਼ਾਸਨ ਨੇ ਤਾਂ ਇੱਕ ਵਾਰੀ ਆਏ ਨਹੀਂ, ਉਦੋਂ ਬਾਅਦ ਚਲੇ ਗਏ, ਕੋਈ ਇਹਦੀ ਵਾਰਦਾਤ ਨਹੀਂ ਲਈ ਵੀ ਕੀ ਹੈ ਕੀ ਨਹੀਂ। ਉਦੋਂ ਬਾਅਦ ਪੈਲੀ ਉਹ ਉੱਥੇ ਦਰਿਆ ਸੀ, ਮੇਰੇ ਹਿਸਾਬ ਡੇਢ ਸੌ ਕਿੱਲਾ, ਸੌ ਕਿੱਲਾ ਸਾਰਾ ਵਿੱਚ ਗਿਆ ਚਲਾ।
ਅੱਛਾ, ਵਿੱਚ ਚਲਾ ਗਿਆ।
ਵਿੱਚ ਚਲਾ ਗਿਆ। ਮੇਰੇ ਹਿਸਾਬ ਜਿਹੜਾ ਨਾ ਦਾ ਸਰਕਾਰ ਦਾ ਲਾ ਤੇ ਸਾਨੂੰ ਫਿਰ ਵੀ ਨਹੀਂ ਮਿਲਣਾ ਕੁਛ।
ਕੀ ਤੁਹਾਡੀ ਕੀ ਮੰਗ ਹੈ ਜੀ? ਹਾਲਾਤ ਜਿਹੜੇ ਆ ਉਹ ਬੜੇ ਬੱਤਰ ਹੋ ਗਏ ਆ।
ਸਾਡੀ ਮੰਗ ਇਹ ਕਿ ਇਹ ਪੱਕੀਆਂ ਨੋਚਾਂ ਵੀ ਹੋ ਜਾਣ, ਸਾਡੇ ਪਿੰਡ ਨੂੰ ਕੋਈ ਡੱਕਾ ਪੈ ਜਾਵੇ, ਨਹੀਂ ਤਾਂ ਸਾਡਾ ਜੋ ਗੱਟੇ ਨਾ ਲੱਗਣ ਤਾਂ ਸਾਡਾ ਤਾਂ ਪਿੰਡ ਵੀ ਜਾ ਸਕਦਾ ਸੀ। ਹਾਂ, ਤੇ ਬਹੁਤ ਬਹੁਤ ਹਾਲਾਤ ਮਾੜੇ ਨੇ, ਫਸਲ ਫਸਲ ਸਾਰੇ ਲੁੱਟ ਗਏ, ਜ਼ਮੀਨਾਂ ਵਿੱਚ ਖੁਰ ਗਈਆਂ, ਕਿਸੇ ਦੇ ਘਰ ਚਲੇ ਗਏ।
ਅ, ਸਾਡੇ ਨਾਲ ਸੁਖਪਾਲ ਸਿੰਘ ਨੰਨੂ, ਸਾਬਕਾ ਐਮਐਲਏ ਫਿਰੋਜ਼ਪੁਰ ਸ਼ਹਿਰੀ, ਅ, ਉਹ ਇੱਥੇ ਆਏ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਨੰਨੂ ਜੀ, ਤੁਸੀਂ ਵੀ ਇੱਥੇ ਰਹੇ ਹੋ ਐਮਐਲਏ ਇਸ ਏਰੀਏ ਦੇ ਵਿੱਚ, ਗੱਟੀਆਂ 'ਚ ਬੜਾ ਜ਼ਿਆਦਾ ਵਿਚਰਦੇ ਲੈ- ਰਹੇ ਹੋ, ਲੋਕ ਤੁਹਾਨੂੰ ਇਸ ਏਰੀਏ 'ਚ ਬੜਾ ਪਿਆਰ ਕਰਦੇ ਆ। ਆਹ ਹਾਲਾਤ ਕਿਉਂ ਬਣ ਗਏ?
ਇਹ ਹਾਲਾਤ ਇਸ ਕਰਕੇ ਬਣੇ ਜੀ ਕਿਉਂਕਿ ਜਦੋਂ ਬੰਨਾਂ ਤੇ ਮਿੱਟੀ ਪੈਣੀ ਸੀ, ਮੇਰੀ ਟੈਨਿ- ਮੇਰੀ ਮੇਰੀ ਟੈਨਿਓਰ ਦੇ ਵਿੱਚ ਇੱਥੇ ਬੰਨਾਂ ਦੇ ਉਸਲੇ ਪਾਣੀ ਦੀ ਮਾਰ ਸੀ, ਬੰਨ ਡਿੱਗਦੇ ਸੀ ਪਾਣੀ 'ਚ। ਉਸ ਵੇਲੇ ਅਸੀਂ ਗੱਟੇ ਤੇ ਪਾਣੀ ਦੇ ਨਾਲ ਨਾਲ ਇੰਤਜ਼ਾਮ ਕਰਦੇ ਰਹੇ ਹਾਂ। ਮੇਰੀ ਟੈਨਿਓਰ ਤੋਂ ਬਾਅਦ ਸ਼ਾਇਦ ਤੁਸੀਂ ਪਿੰਡਾਂ 'ਚ ਪੁੱਛੋਗੇ, ਉਸ ਤੋਂ ਬਾਅਦ ਸ਼ਾਇਦ ਕਿਸੇ ਨੇ ਇੱਥੇ ਮਿੱਟੀ ਹੀ ਨਹੀਂ ਚੜਾਈ।
ਅੱਛਾ ਜੀ।
ਇੱਥੇ ਬਸ ਸੋਚਿਆ ਕਿਸੇ ਨੇ ਵੀ ਇਹ ਪਾਣੀ ਜਿਹੜਾ ਹੈ ਇਹ ਮਾਰ ਕਰ ਸਕਦਾ ਪਿੰਡਾਂ ਨੂੰ ਵੀ। ਇੱਥੋਂ ਤਕਰੀਬਨ ਜਦ ਦਾ ਮੈਂ ਹੁਣ ਦੇਖ ਰਿਹਾ ਵੀ ਇੱਥੋਂ ਘੱਟੋ ਘੱਟ ਦੋ ਸੌ ਕਿੱਲਾ ਅੱਗੇ ਸੀ ਜਿੱਥੇ ਅਸੀਂ ਹੁਣ ਖੜ੍ਹੇ ਹਾਂ।
ਅੱਛਾ ਜੀ।
ਤਾਂ ਇੰਨੇ ਸਾਲਾਂ 'ਚ ਢਾਂਦਾ ਢਾਂਦਾ ਦੋ ਸੌ ਕਿੱਲਾ ਜ਼ਮੀਨ ਪਾਣੀ ਲੈ ਗਿਆ। ਤਾਂ ਅਗਰ ਉਸੇ ਵੇਲੇ ਦੇਖਿਆ ਹੁੰਦਾ ਵੀ ਇੰਨੀ ਢਾਹ ਲੱਗਦੀ ਹੈ ਤੇ ਇੱਥੇ ਕੋਈ ਇੰਤਜ਼ਾਮ ਕੀਤਾ ਜਾਵੇ ਤਾਂ ਸ਼ਾਇਦ ਅੱਜ ਵਾਲੇ ਹਾਲਾਤ ਨਾ ਬਣਦੇ।
ਜਿਹੜਾ ਬੰਨ ਇੱਥੇ ਪਿੱਛੇ ਆ, ਉੱਥੇ ਬੜੇ ਚਿਰ ਦੇ ਰੌਲਾ ਪਾਉਂਦੇ ਰਹੇ ਵੀ ਨੋਚਾਂ ਨੋਚਾਂ ਲੱਗ ਜਾਣ, ਸਾਨੂੰ ਸਿੱਧੀ ਟੱਕਰ ਨਾ ਵੱਜੇ, ਤੇ ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ।
ਨਾ, ਉਹ ਉੱਥੇ ਅਸਲ 'ਚ ਜਿਹੜਾ ਬੰਨ ਸੀਗਾ ਉਹ ਬਹੁਤ ਕਮਜ਼ੋਰ ਹੋ ਚੁੱਕਿਆ ਸੀਗਾ।
ਅੱਛਾ ਜੀ।
ਤਾਂ ਮੈਂ ਸਮੇਂ-ਸਮੇਂ ਤੇ ਅਫਸਰਾਂ ਨੂੰ, ਇਰੀਗੇਸ਼ਨ ਵਾਲਿਆਂ ਨੂੰ ਦੱਸਦਾ ਰਿਹਾ ਕਿ ਅਗਰ ਪਾਣੀ ਉੱਥੋਂ ਟੁੱਟ ਗਿਆ, ਇਹ ਇੱਕ ਨਵਾਂ ਦਰਿਆ ਬਣ ਜਾਣਾ ਕਿ ਜਿਹੜਾ ਪਾਣੀ ਹੁਸੈਨੀ ਵੱਲ ਜਾਂਦਾ ਪਿਆ ਇਹ ਇੱਥੇ ਨਹੀਂ ਜਾਊਗਾ, ਇਹ ਡਿਵਰਟ ਹੋ ਜਾਣਾ ਪਰਲੇ ਪਾਸੇ ਨੂੰ। ਹੁਣ ਉਹੀ ਹੋਇਆ, ਇਸ ਵਾਰ ਪਾਣੀ ਜਿਹੜਾ ਉੱਥੋਂ ਦੋ ਚਾਰ ਕਰਮਾ ਰਸਤਾ ਸੀਗਾ, ਉਹ ਇਸ ਵਾਰ ਪਾਣੀ ਉਹ 'ਚ ਝੱਲਿਆ ਨਹੀਂ ਉਹਨੇ, ਤਾਂ ਪਾਣੀ ਟੁੱਟ ਕੇ ਪਿੱਛੇ ਪੈ ਗਿਆ। ਉਹ ਉਹੀ ਪਾਣੀ ਜਾ ਕੇ ਅੱਗੇ ਬੰਨ੍ਹ ਤੋੜਿਆ ਉਹਨੇ ਪਾਕਿਸਤਾਨ ਵਾਲਾ। ਤਾਂ ਹੁਣ ਜਿਹੜਾ ਵਹਿਣ ਇੱਧਰ ਨੂੰ ਚੱਲਦਾ ਸੀਗਾ ਉਹ ਦਰਿਆ ਦਾ ਮੂੰਹ ਉੱਧਰ ਹੋ ਗਿਆ। ਤਾਂ ਉਹ ਇਹਨਾਂ ਨੇ ਚਲੋ ਬੰਨ੍ਹ ਮਿੱਟੀ ਲਾ ਕੇ ਆਪਣੇ ਤੌਰ ਤੇ ਨਾ ਲਗਾਤੀ, ਬੰਦ ਕਰਤੀ ਜੋ ਕਹਿਣ ਦੇ ਮੁਤਾਬਕ। ਪਰ ਜਦੋਂ ਇਹ ਗੱਲ ਪਾਣੀ ਆਏਗਾ ਉਹ ਤਾਂ ਇੱਕ ਮਾਰ ਵੀ ਨਹੀਂ ਝੱਲਣਾ ਉਹਨੇ ਪਾਣੀ।
ਦੋ ਮੰਗਾਂ ਨੇ ਇਸ ਇਲਾਕੇ ਦੀਆਂ ਮੇਨ, ਜਿੱਦਣ ਦੇ ਵੀ ਅਸੀਂ ਦਰਿਆ ਦੇ ਵਿੱਚ ਜਦੋਂ ਦਾ ਹੜ੍ਹ ਆਏ ਆ। ਇੱਕ ਤਾਂ ਕਹਿੰਦੇ ਸਾਨੂੰ ਪੰਜ ਪੰਜ ਮਰਲੇ ਥਾਂ ਪਿੱਛੇ ਦੇ ਦਿਓ, ਚਲੋ ਉਹ ਤਾਂ ਬਾਅਦ ਦੀ ਗੱਲ ਆ। ਮੁਆਵਜ਼ੇ ਦੀ ਮੰਗ ਕਰਦੇ ਆ। ਤੁਸੀਂ ਵੀ ਵਿਧਾਨ ਸਭਾ ਜਾਂਦੇ ਰਹੇ ਹੋ, ਕਦੀ ਉਦੋਂ ਸਵਾਲ ਨਹੀਂ ਚੱਕੇ?
ਅ, ਵਿਧਾਨ ਸਭਾ ਇੱਦਾਂ ਸੀ, ਮੈਂ ਜਦੋਂ ਮੁਆਵਜ਼ੇ ਦੀ ਗੱਲ ਸੀਗਾ, ਬਾਦਲ ਸਾਹਿਬ ਨੂੰ ਦੋ ਵਾਰੀ ਇੱਥੇ ਲੈ ਕੇ ਆਇਆ।
ਹਾਂਜੀ।
ਬਾਦਲ ਸਾਹਿਬ ਨੂੰ ਸਾਰੀ ਪੋਜੀਸ਼ਨ ਦੱਸੀ ਆ। ਬਾਦਲ ਸਾਹਿਬ ਨੇ ਉਸ ਵੇਲੇ ਜ਼ਮੀਨਾਂ ਦੇ ਰੇਟ ਫਿਕਸ ਕਰ ਦਿੱਤੇ। ਉਦੋਂ ਪਝੱਤਰ ਹਜ਼ਾਰ ਰੁਪਈਆ ਪੂਰਾ ਪੰਜਾਬ ਦੇ ਬਾਰਡਰ ਦੇ ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ ਪਝੱਤਰ ਹਜ਼ਾਰ ਰੇਟ ਕੀਤਾ ਸੀ।
ਅੱਛਾ ਜੀ।
ਪਰ ਮੈਂ ਆਪਣੇ ਇਲਾਕੇ ਦੇ ਦੇਖਦੇ ਵਿਧਾਨ ਸਭਾ, ਕਿਉਂਕਿ ਮੈਂ ਵਿਧਾਇਕ ਸੀਗਾ, ਤਾਂ ਮੈਂ ਇਹਨਾਂ ਦੀ ਜਾਇਜ਼ ਮੰਗ ਸੀ, ਮੈਨੂੰ ਪਤਾ ਸੀ ਇਹ ਲੋਕ ਇੱਕੋ ਅ, ਸ- ਫਸਲ ਹੁੰਦੀ ਹੈ, ਇੰਨੇ ਜੋਗੇ ਹੈ ਨਹੀਂ। ਤਾਂ ਮੈਂ ਵਿਧਾਨ ਸਭਾ 'ਚ ਰੌਲਾ ਪਾ ਕੇ ਮਤਾ ਮ- ਮਨਜ਼ੂਰ ਕਰਾ ਕੇ ਕੱਲਾ ਫਿਰੋਜ਼ਪੁਰ ਦਾ ਪੰਜਾਹ ਹਜ਼ਾਰ ਰੇਟ ਕਰਾਇਆ ਸੀ।
ਅੱਛਾ ਜੀ।
ਔਰ ਉਹਦੇ ਵਿੱਚ ਲੋਕਾਂ ਨੂੰ ਆ ਕੇ ਬੜੀ ਬੇਨਤੀ ਕੀਤੀ ਕਿ ਤੁਸੀਂ ਆਪਣੀ ਜ਼ਮੀਨਾਂ ਪੱਕੀਆਂ ਤੇ ਤੁਹਾਨੂੰ ਮੌਕਾ ਨਹੀਂ ਮਿਲਣਾ।
ਪੰਜਾਹ ਹਜ਼ਾਰ ਰੁਪਈਆ ਕਿਸ ਚੀਜ਼ ਦਾ?
ਕਿੱਲੇ ਦਾ।
ਨਹੀਂ ਨਹੀਂ, ਜਿਵੇਂ ਅੱਛਾ ਜੀ।
ਪੱਕੀ ਕਰਨ ਦਾ। ਮ- ਮਤਲਬ ਤੁਹਾਡੀ ਰਜਿਸਟਰੀ ਕਰਨ ਦਾ। ਉਹ ਬਾਦਲ ਸਾਹਿਬ ਨੇ ਅਲਾਉ ਕਰਤਾ ਸੀਗਾ। ਔਰ ਉਹਦੇ 'ਚ ਪ੍ਰਕਾਸ਼ ਖੜਾ ਹੈ, ਇਹਨਾਂ ਨੇ ਕਈਆਂ ਬੰਦਿਆਂ ਨੇ ਕਰਾ ਲਈ ਔਰ ਕਈ ਲੋਕਾਂ ਨੂੰ ਮੈਂ ਕੀਤਾ, ਪਰ ਇੱਥੇ ਪਰਮਿੰਦਰ ਸਿੰਘ ਪਿੰਕੀ ਐਮਐਲਏ ਆ ਗਿਆ, ਉਹ ਐਕਸ ਐਮਐਲਏ, ਇਲੈਕਸ਼ਨ ਲੜਨੀ ਸੀ। ਉਹਨੇ ਪਿੰਡਾਂ 'ਚ ਆ ਕੇ ਕਿ ਵੋਟ ਨਾ ਖ- ਮੇਰੀ ਖਰਾਬ ਹੋ ਜੇ, ਉਹਨੇ ਲੋਕਾਂ ਨੂੰ ਕਹਿ ਦਿੱਤਾ ਵੀ ਤੁਸੀਂ ਬਿਲਕੁਲ ਨਾ ਕਰਾਇਓ, ਮੈਂ ਇੱਕ ਰੁਪਈਏ ਤੁਹਾਨੂੰ ਕਰਾ ਕੇ ਦਊਂਗਾ।
ਅੱਛਾ ਜੀ।
ਤਾਂ ਜਦੋਂ ਸਰਕਾਰ ਸਾਡੀ ਆ ਗਈ ਤੁਹਾਨੂੰ ਰੁਪਈਏ। ਇਹ ਲੋਕ ਸਾਰੇ ਇੱਕ ਰੁਪਏ ਦੇ ਚੱਕਰ 'ਚ ਫਸ ਗਏ।
ਤਾਂ ਅੱਜ ਉਹ ਖਮਿਆਜਾ ਭੁਗਤਦੇ ਪਏ ਆ। ਤਾਂ ਜੇ ਉਸ ਵੇਲੇ ਰਜਿਸਟਰੀਆਂ ਕਰਾਈਆਂ ਹੁੰਦੀਆਂ, ਅੱਜ ਮਾਲਕ ਹੁੰਦੇ, ਅੱਜ ਇਹਨਾਂ ਨੂੰ ਮੁਆਵਜ਼ਾ ਮਿਲਦਾ।
ਮੁਆਵਜ਼ੇ ਤਾਂ ਮਿਲਦੇ ਕਮ ਸੇ ਕਮ।
ਹੁਣ ਮੁਆਵਜ਼ਾ ਇਸ ਕਰਕੇ ਨਹੀਂ ਮਿਲਣਾ ਕਿ ਜਦੋਂ ਸਰਕਾਰ ਕਾਂਗਰਸ ਦੀ ਆ ਗਈ, ਉਹ ਜ਼ਮੀਨ ਤਾਂ ਕੀ ਲੈ ਕੇ ਦੇਣੀ ਸੀਗੀ, ਉਹਨਾਂ ਨੇ ਗਿਰਦਾਵਰੀਆਂ ਹੀ ਤੋੜਤੀਆਂ।
ਅੱਛਾ ਜੀ।
ਹੁਣ ਜਿਹੜੇ ਲੋਕਾਂ ਨੇ ਰਜਿਸਟਰੀਆਂ ਉਸ ਵੇਲੇ ਕਰਾ ਲਈਆਂ ਬਾਦਲ ਸਾਹਿਬ ਦੀ ਸਰਕਾਰ ਵੇਲੇ, ਉਹ ਤਾਂ ਮੁਆਵਜ਼ਾ ਅੱਜ ਵੀ ਲੈਂਦੇ ਪਏ ਆ, ਉਹ ਅੱਜ ਵੀ ਮਾਲਕ ਹੀ ਬੈਠੇ ਆ। ਪਰ ਜਿਹੜੇ ਲੋਕਾਂ ਨੇ ਨਹੀਂ ਕਰਾਈ, ਉਹਨਾਂ ਦਾ ਮੁਆਵਜ਼ਾ ਪਿਛਲੀ ਵਾਰ ਆਇਆ ਬਾਈ ਕਰੋੜ ਰੁਪਈਆ, ਉਹ ਬਾਈ ਕਰੋੜ ਰੁਪਈਆ ਵੀ ਪਰਮਿੰਦਰ ਪਿੰਕੀ ਦੀ ਸਰਕਾਰ ਦੇ ਦੌਰਾਨ ਰਲ ਮਿਲ ਕੇ ਸਾਰਾ ਖਾਧਾ ਗਿਆ। ਉਹਦੀ ਇਨਕੁਆਇਰੀ ਵੀ ਲੱਗੀ ਹੈ, ਭੁੱਲਰ ਸਾਹਿਬ ਨੇ ਇਨਕੁਆਇਰੀ ਲਾਈ ਹੈ, ਪਰ ਉਹ ਇਨਕੁਆਇਰੀ ਕਿਹੜੇ ਪਾਸੇ ਗਈ ਹਾਲੇ ਤੱਕ ਸਮਝ ਤੋਂ ਬਾਹਰ ਹੈ।
ਪੰਜ ਪੰਜ ਮਰਲੇ ਜਿਹੜੀ ਗੱਲ ਕਰਦੇ ਆ, ਕਿਵੇਂ ਇਹ- ਇਹਨਾਂ ਨੂੰ ਮਿਲ ਸਕਦੀ ਹੈ? ਕਿਉਂਕਿ ਬਹੁਤ ਵੱਡਾ ਏਰੀਆ ਹੈ, ਕਿੰਨੇ ਪਿੰਡ ਨੇ, ਹਰ ਘਰ ਨੂੰ ਪੰਜ ਪੰਜ ਮਰਲੇ, ਫਿਰ ਉਹਨਾਂ ਦੇ ਉਹਨਾਂ ਨੇ ਕਹਿਣਾ ਅਸੀਂ ਦੋ ਭਰਾ ਵਾਂ, ਇਹਨੂੰ ਪੰਜ ਹੋਰ ਦਿਓ, ਇਹ ਬੜੇ ਵੱਡੇ ਮਸਲੇ ਸ਼ੁਰੂ ਹੋ ਜਾਂਦੇ ਆ, ਕਿਵੇਂ ਮਿਲ ਜੂਗੀ?
ਇਹ ਤਾਂ ਦੇਖੋ ਸਰਕਾਰਾਂ ਚਾਹਣ ਤਾਂ ਜਗ੍ਹਾ ਬਹੁਤ ਪਈਆਂ ਹੁੰਦੀਆਂ ਪਾਸੇ ਤੇ, ਪਰ ਅਗਰ ਹੁਣ ਇਹ ਪਾਣੀ ਦੀ ਮਾਰ ਪੈ ਗਈ, ਅੱਜ ਤੱਕ ਬਿਲਕੁਲ ਪਿੰਡ ਤੱਕ ਆ ਗਿਆ, ਅਗਲਾ ਪਾਣੀ ਮੇਰਾ ਖਿਆਲ ਜਦੋਂ ਵੀ ਆਏਗਾ ਤਾਂ ਘੱਟੋ ਘੱਟ ਹੋਰ ਪਿੰਡ ਨੂੰ ਪਤਾ ਨਹੀਂ, ਆ ਟੈਂਡੀ ਵਾਲਾ ਤਾਂ ਨਕਸ਼ੇ 'ਚ ਨਹੀਂ ਰਹੇਗਾ।
ਸੋ ਬਿਲਕੁਲ ਜੀ, ਟੈਂਡੀ ਵਾਲਾ ਜਿਹੜਾ ਨਕਸ਼ੇ 'ਚ ਨਹੀਂ ਰਹੂਗਾ। ਮੰਗਾਂ ਲੋਕਾਂ ਦੀਆਂ ਜਿੱਥੇ ਵੀ ਜਾਂਦੇ ਇਹੀ ਮੰਗਾਂ ਨੇ ਕਿ ਸਾਨੂੰ ਪੰਜ ਪੰਜ ਮਰਲੇ ਪਿੱਛੇ ਦਿੱਤੇ ਜਾਣ। ਸਰਕਾਰਾਂ ਚਾਹਣ ਤੇ ਕੀ ਨਹੀਂ ਕਰ ਸਕਦੀਆਂ। ਸਰਕਾਰਾਂ ਦੀਆਂ ਬਹੁਤ ਥਾਵਾਂ ਜਿਹੜੀਆਂ ਉਹ ਪਿੱਛੇ ਦਰਿਆਵਾਂ ਤੋਂ ਪਿੱਛੇ ਪਈਆਂ ਨੇ, ਜੇ ਇਹਨਾਂ ਨੂੰ ਉੱਥੇ ਥਾਂ ਮਿਲ ਜੇ ਤਾਂ ਲੋਕ ਜਿੰਨੀ ਕੁ ਇਹਨਾਂ ਦੀ ਜ਼ਮੀਨ ਬਚੀ ਆ ਉੱਥੇ ਆ ਕੇ ਖੇਤੀ ਕਰ ਲੈਣਗੇ ਤੇ ਆਪਦੇ ਬੱਚੇ ਜਿਹੜੇ ਆ ਉਹ ਸੇਫ ਥਾਂ ਦੇ ਉੱਤੇ ਲੈ ਜਾਣਗੇ। ਹੁਣ ਇਹ ਹੁੰਦਾ ਕਿ ਨਹੀਂ ਹੁੰਦਾ ਕੰਮ, ਕਿਉਂਕਿ ਸਰਕਾਰਾਂ ਲਾਰੇ ਲਾਉਂਦੀਆਂ, ਜਿੰਨੇ ਵੀ ਆਉਂਦੇ ਵੋਟਾਂ ਲੈ ਕੇ ਚਲੇ ਜਾਂਦੇ, ਮੁੜ ਕੇ ਇਹਨਾਂ ਦੀ ਬਾਤ ਨਹੀਂ ਪੁੱਛਦਾ। ਤੇ ਇਹ ਵੀ ਲੋਕ ਅਵੇਸਲੇ ਆ, ਕੋਈ ਬਹੁਤੇ ਜਿਹੜੇ ਹੈਗੇ ਆ ਤੇਜ਼ ਤਰਾਰ ਇਹ ਵੀ ਨਹੀਂ ਹੈਗੇ, ਇਹ ਵੀ ਇੱਕ ਰੁਪਏ ਦੇ ਲਾਲਚ ਨੂੰ ਵਿਕ ਜਾਂਦੇ ਆ, ਵੋਟਾਂ ਦੇ ਵਿੱਚ ਵੇਲੇ ਨਸ਼ਿਆਂ ਦੇ ਵਿੱਚ ਵਿਕ ਜਾਂਦੇ ਹੋਣਗੇ। ਪਰ ਅਸੀਂ ਚਾਹੁੰਦੇ ਆ ਕਿ ਇਹਨਾਂ ਲੋਕਾਂ ਦਾ ਭਲਾ ਹੋਵੇ। ਐਤਕੀ ਜਦੋਂ ਵੋਟਾਂ ਆਉਣ ਤੇ ਇਹ ਲੋਕਾਂ ਨੂੰ ਪੁੱਛਣ, ਇਹ ਉਹਨਾਂ ਲੀਡਰਾਂ ਨੂੰ ਪੁੱਛਣ ਸਾਡਾ ਹੱਕ ਕਿੱਥੇ ਹੈ, ਵੋਟਾਂ ਸਾਡੇ ਤੋਂ ਲੈ ਜਾਂਦੇ ਹੋ ਪਰ ਸਾਨੂੰ ਆ ਕੇ ਇੱਥੇ ਦਿੰਦੇ ਕਿਉਂ? ਆ ਜਿਹੜਾ ਨੋਚਾਂ ਵੀ ਨਹੀਂ ਇਹਨਾਂ ਤੋਂ ਜਿਹੜੀਆਂ ਹੈਗੀਆਂ ਸਰਕਾਰ ਤੋਂ ਬਣਾਈਆਂ ਗਈਆਂ, ਜਿਹਦੇ ਕਰਕੇ ਟੈਂਡੀ ਵਾਲੇ ਪਿੰਡ ਨੂੰ ਵੱਡੀ ਮਾਰ ਪਈ ਹੈ। ਹੁਣ ਸਰਕਾਰ ਇਸ ਪਾਸੇ ਧਿਆਨ ਦਿੰਦੀ ਹੈ ਕਿ ਨਹੀਂ ਦਿੰਦੀ ਹੈ ਤਾਂ ਸਮਾਂ ਦੱਸੇਗਾ। ਫਿਲਹਾਲ ਆਉਣ ਵਾਲੇ ਸਮੇਂ 'ਚ ਲੱਗਦਾ ਹੈ ਕਿ ਲੋਕ ਲੀਡਰਾਂ ਨੂੰ ਗਲਵਿਓਂ ਜ਼ਰੂਰ ਫੜਨਗੇ।
ਪਵੇਗਾ।
ਹੂੰ ਕਿੰਨੀ ਜ਼ਮੀਨ ਕਿਹੜੇ ਪਾਸੇ ਗਈ ਤੇਰੀ?
ਮੇਰਾ ਉਹ ਦਰਿਆ ਬਣ ਗਿਆ ਪਾਰ।
ਹਾਂ।
ਮੇਰੇ ਕੋਲ ਹੈਗੀ ਸੀ ਢਾਈ ਕਿੱਲੇ ਜ਼ਮੀਨ, ਵਿੱਚ ਸੋਲਰ ਮੋਟਰ ਗਈ, ਉਹ ਲੁੱਟ ਗਈ।
ਹਾਂ।
ਤੇ ਉਧਰੋਂ ਚੱਲ ਕੇ ਤੇ ਉਹ ਦੋ ਕਿੱਲੇ ਖੜੀ ਮੇਰੀ ਜ਼ਮੀਨ, ਢਾਈ ਇੱਥੇ ਦੋ ਹੈਗੀ ਸੀ, ਉਹ ਵਿੱਚ ਲੁੱਟ ਗਈ, ਉਹ ਚਪੈਦੇ ਬਚੇ ਖੜੇ ਨੇ।
ਅੱਛਾ। ਕੀ
ਤੇ ਜਦੋਂ ਹੁਣ ਇਹਦੇ ਬਾਅਦ ਕੋਈ ਲੀਡਰ ਵੜੇਦਾ ਤੇ ਫਿਰ ਉਹਦੇ ਕੋਈ ਕਦਮ ਉਠਾਉਣਾ ਹੀ ਪਵੇਗਾ ਵੀ ਸਾਨੂੰ ਕਿਸੇ ਤਰ੍ਹਾਂ ਵੋਟਾਂ ਵੋਟਾਂ ਫਿਰ ਨਹੀਂ ਪਾਣੇ ਫਿਰ, ਤੇ ਉਹਦੇ ਬਾਅਦ ਕੰਮ ਜਦੋਂ ਆਇਆ ਇੱਥੇ ਪਿੰਡ ਦੇ ਵਿੱਚ ਫਿਰ ਉਹ ਹਿਸਾਬ ਲਾ ਲਾਂਦੇ।
ਹੂੰ ਹੁਣ ਗੁਜ਼ਾਰਾ ਕਾਹਤੇ ਹੈ? ਹੂੰ ਗੁਜ਼ਾਰਾ ਕਾਹਤੇ ਆ? ਜ਼ਮੀਨ ਤਾਂ ਸਾਰੀ ਰੁੜ ਗਈ।
ਵੀ ਹੁਣ ਉਹ ਤਾਂ ਹੁਣ ਗੁਜ਼ਾਰਾ ਹੁਣ ਦਿਹਾੜੀ ਡੱਪੇ ਤੇ ਗਿਆ, ਗੱਟੇ ਗੁੱਟੇ ਤੇ ਲੱਗੇ ਹੋਏ ਹੁਣ ਕਰਾਂ ਵੀ ਚੱਲ ਕਰਾਂ ਸਰਕਲ ਚਲਾਈਏ ਮਾੜਾ ਮੋਟਾ, ਕਿਹੜਾ ਪੰਜ ਸੌ ਦਿੰਦੇ ਨੇ, ਹੋਰ ਗੁਜ਼ਾਰਾ ਕੋਈ ਨਹੀਂ ਗਾ ਕਿਸੇ ਤਰ੍ਹਾਂ ਦਾ।
ਹੂੰ।